ਖੋਲ ਕੇ ਦਰਸ਼ਨ ਕਰਾ ਦਿਓ।
ਕੀ ਹੈ? ਲਓ। ਚਲੋ।
ਉਹ ਆਖਸਣ ਸੈਂ ਕੰਗਾ।
ਹੂੰ।
ਲੱਸੀ ਨੂੰ ਸੱਸਣ ਸੇ ਕੰਗਾ।
ਹੂੰ।
ਹੈਂ।
ਤੇ ਆਪਣੇ ਜਿਹੜੇ ਜੰਗਲੀ ਨੇ, ਇਹ ਸੱਦਦੇ ਨੇ ਕੰਗ।
ਕੰਗ, ਕੰਗ ਸੱਦ ਲਈ।
ਕੰਗ, ਜਟਕੇ ਜਿਹੜੇ ਨੇ, ਕੰਗ ਸੱਦਦੇ ਨੇ ਉਹਨੂੰ।
ਤੇ ਹੁਣ ਇੱਧਰ ਲੱਸੀ ਸੱਦੇ ਨੇ।
ਹਾਂ, ਆਪਣੇ ਇੱਧਰ ਮਾਝਰ ਜਿਹੜੇ ਮਾਝੇ ਵਾਲੇ ਸਾਡੇ ਸਾਰੇ ਨੇ, ਇਹ ਸੱਦਦੇ ਨੇ ਲੱਸੀ।
ਤੇ ਹੋਰ
ਕੰਮ ਕਾਰ ਇਹਨਾਂ ਕਰਨਾ ਕੋਈ ਨਹੀਂ, ਸਿਰਫ ਆਹਰੇ ਲਾਉਣਾ ਬੰਦਿਆਂ ਨੂੰ। ਲਓ ਜੀ, ਸ਼ੂਟਿੰਗ ਹੋਣ ਡਈ ਹੈ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਬਰਾਰ ਦੇ ਵਲੋਗ 'ਚ ਸਾਰੇ ਭਰਾਵਾਂ ਨੂੰ welcome, ਸਵਾਗਤ ਹੈ। ਜੀ ਆਇਆਂ ਨੂੰ ਆਖਦੇ ਤੇ ਕਰਦੇ ਅੱਜ ਦਾ ਵਲੋਗ ਸ਼ੁਰੂ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਹੋਊਗੀ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸ਼ੇਅਰ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਚਾਚਾ ਆਪਣੇ ਕੋਲ ਬੈਠਾ, ਜਿਹਦੇ ਕੋਲ ਆਪਾਂ ਸਰਾਇਕੀ 'ਚ ਗੱਲਾਂ ਸੁਣੀਆਂ ਸਨ। ਮਾਸ਼ਾਅੱਲਾ, ਚਾਚਾ ਅੱਜ ਆਇਆ, ਨਾਲ ਦੇ ਡੇਰੇ ਤੇ ਖਤਮ ਸੀ ਤੇ ਮਿਲਾਦ ਵੀ ਆ ਤੇ ਅਸੀਂ ਉੱਥੇ ਜਾਣਾ ਤੇ ਚਾਚਾ ਵੀ ਆਇਆ ਆਪਣੇ ਕੋਲ। ਤੇ ਚਾਚੇ ਨੂੰ ਆਹਨੇ ਆਂ ਕੋਈ ਪੁਰਾਣੀ ਗੱਲ ਸਾਨੂੰ ਸੁਣਾ ਜੀ। ਚਾਚਾ ਆਖ ਰਿਹਾ ਜੀ, ਆ Punjab ਜਿਹੜਾ ਨਾ, ਉਹ ਸੋਨੇ ਚਿੜੀ ਆ। ਕਿਉਂ ਚਾਚਾ, ਇੰਜ ਈ ਗੱਲ? ਤੇ ਉਧਰ ਦੇ ਜੇ Punjab ਵਾਲੇ ਬੰਦੇ ਨੇ ਨਾ, ਉਹ ਪਾਕਿਸਤਾਨ ਦੀ ਜਿਹੜੀ ਵੀਡੀਓ ਨੇ ਨਾ, ਆ Punjab ਦੇ, ਕਿਉਂਕਿ ਉਧਰ ਤੇ ਹੁਣ ਉਹ ਖਤਮ ਹੋ ਗਿਆ ਨਾ, ਪਿੰਡ ਪੁੰਡ ਜਿਵੇਂ ਪੁਰਾਣੇ ਬਣੇ ਸਨ, ਉਹ ਹੁਣ ਖਤਮ ਹੋ ਗਏ ਨੇ ਉਧਰ। ਤੇ ਉਹ ਜਿਹੜੇ ਬੰਦੇ ਆਪਣੀ ਵੀਡੀਓ ਜ਼ਿਆਦਾ ਵੇਂਹਦੇ ਨੇ ਉੱਥੇ
ਪੁਰਾਣੀ Punjab. ਆਬਾਦੀ ਜਿਹੀ।
ਹੂੰ।
ਉਹ ਆਖਸਣ ਸੈਂ ਕੰਗਾ।
ਹੂੰ।
ਲੱਸੀ ਨੂੰ ਸੱਸਣ ਸੇ ਕੰਗਾ।
ਹੂੰ।
ਹੈਂ।
ਤੇ ਆਪਣੇ ਜਿਹੜੇ ਜੰਗਲੀ ਨੇ, ਇਹ ਸੱਦਦੇ ਨੇ ਕੰਗ।
ਕੰਗ, ਕੰਗ ਸੱਦ ਲਈ।
ਕੰਗ, ਜਟਕੇ ਜਿਹੜੇ ਨੇ, ਕੰਗ ਸੱਦਦੇ ਨੇ ਉਹਨੂੰ।
ਤੇ ਹੁਣ ਇੱਧਰ ਲੱਸੀ ਸੱਦੇ ਨੇ।
ਹਾਂ, ਆਪਣੇ ਇੱਧਰ ਮਾਝਰ ਜਿਹੜੇ ਮਾਝੇ ਵਾਲੇ ਸਾਡੇ ਸਾਰੇ ਨੇ, ਇਹ ਸੱਦਦੇ ਨੇ ਲੱਸੀ।
ਤੇ ਹੋਰ ਇੱਕ ਕੌਮ ਹੈ, ਅੱਲਾ ਜਾਣੇ ਉਹ ਕੀ ਉਹਨਾਂ ਦੀ, ਉਹ ਸੱਦੇ ਨੇ ਲੱਸੀ ਨੂੰ ਰੌਣਾ।
ਅੱਛਾ।
ਫਿਰੋਜ਼ ਆ ਪਿਆ, ਉਹਨੂੰ ਸੱਦ ਕੇ ਬਾਟੀ ਆਖਿਆ, "ਓ ਫਿਰੋਜ਼, ਇੱਥੇ ਰੌਣਾ ਚਾਹੀਦਾ।" ਹੁਣ ਉਹ ਕੀ ਆ, ਉਹਨੂੰ ਸਮਝ ਨਾ ਕਿ ਕੀ ਤੁਸੀਂ ਰੋਣਾ ਰੋਣਾ ਲਾਇਆ ਹੋਇਆ।
ਹੂੰ।
ਜਿਸੇ ਕੋਲ ਆਇਆ ਕਿ ਯਾਰ ਤੂੰ ਨਾ, ਤੈਨੂੰ ਆਖਿਆ ਵੀ ਲੱਸੀ ਚਾਈ ਲਿਆ।
ਅੱਛਾ।
ਵੀ ਲੱਸੀ ਲਈ ਸੱਪੀ। ਤੇ ਉਹਨੇ ਆਖਿਆ, ਤੇਰਾ ਬੇੜਾ ਗਰਕ ਹੋਵੇ, ਤੁਸੀਂ ਇਹ ਇਹ ਤਾਂ ਗੱਲ ਕਰੋ ਆ ਬਈ ਲੱਸੀ ਚਾਈ ਲਈ ਆ, ਹੈਂ।
ਹੂੰ। ਲਓ ਜੀ, ਚਾਲੇ ਪਾ ਤੇ ਨੇ ਡੇਰੇ ਤੇ। ਉਹ ਹਮਸਾਇਆਂ ਡੇਰੇ ਤੇ ਚੱਲੇ, ਕਿਉਂਕਿ ਮਾਮੂ ਰਹਿੰਦਾ ਉੱਥੇ ਤੇ ਉਹ ਕਰਾਉਂਦੇ ਆ ਮਿਲਾਦ ਵੀ ਖਤਮ ਤੇ ਚੱਲੇ ਆਂ ਅਸੀਂ। ਬਾਕੀ ਬੰਦੇ ਪਹੁੰਚ ਗਏ ਨੇ ਉੱਥੇ ਤੇ ਚੱਲ ਕੇ ਦੇਖਦੇ ਆਂ ਕੀ ਮਾਹੌਲ ਆ। ਲਓ ਜੀ, ਤਿਆਰੀਆਂ ਹੋ ਗਈਆਂ ਮੁਕੰਮਲ, ਚਟਾਈਆਂ ਵਗੈਰਾ ਵਿਛਾ ਤੇ। ਲਓ ਜੀ, ਦੇਗ ਵੀ ਆ ਗਈ। ਹਾਂ ਬਈ, ਦੇਗ ਆ ਗਈ ਸਪੈਸ਼ਲ ਰਸ਼ਕੇ ਤੇ।
ਚਾਵਲਾਂ ਤੇ ਬੰਦੇ ਸੁੱਕ ਗਏ ਨੇ।
ਖੋਲ ਕੇ ਦਰਸ਼ਨ ਕਰਾ ਦਿਓ।
ਕੀ
ਲਓ ਚਲੋ, ਲਓ ਜੀ, ਖਤਮ ਹੋ ਗਿਆ ਐਂਡ। ਤੇ ਭਾਂਡੇ ਭੁੰਡੇ ਖਿਲਰੇ ਪਏ ਨੇ, ਦੇਗਾਂ ਵੀ ਹੋ ਗਈਆਂ ਵਿਹਲੀਆਂ ਤੇ ਚੱਲਦੇ ਆਂ ਡੇਰੇ ਤੇ ਹੁਣ ਆਪਦਾ ਮਾਲ ਡੰਗਰ ਸਾਂਭੀਏ। ਤੇ ਲਓ ਜੀ, ਚਾਚੀ ਹੋਣੀ ਵੀ ਆ
ਮੈਨੂੰ
ਅਸੀਂ ਅੱਗੇ ਜਾਣਾ ਹੀ ਨਹੀਂ, ਅਸੀਂ ਇੱਥੇ
ਗਏ ਨੇ,
ਮੋਟਰਸਾਈਕਲ ਲੱਭ ਗਈ ਤੇ ਮੋਟਰਸਾਈਕਲ
ਬੈਠੇ ਹੋਣਾ।
ਖਤਮ ਤੋਂ ਵਿਹਲੇ ਹੋ ਗਏ,
ਪਿੰਡ।
ਯਾਰ ਚਲੋ, ਦੋਵੇਂ ਗਲੇ ਤੇ ਜਾਵਾਂਗੇ।
ਆ ਕੇ ਮਹਿਫਲਾਂ ਲੱਗ ਗਈਆਂ।
ਨਹੀਂ, ਤੂੰ ਤੁਰਿਆ ਜਾ ਹੌਲੀ ਹੌਲੀ।
ਮੈਂ ਤਾਂ ਫਿਰ ਜਾਣਾ ਹੀ ਆ ਉੱਤੇ ਤੋਂ।
ਆਹੋ।
ਚਾਚਾ ਕੱਪੜੇ ਬਦਲ ਵੀ ਆਇਆ, ਟਾਈਮ ਨਾਲ ਹੀ ਬਦਲ ਆਇਆ।
ਲੈ
ਤੇ ਹੋਰ ਹੁਣ ਮੈਂ ਇੰਜ ਹੀ ਆ ਜਾਂਦਾ। ਹੂੰ
ਨਾ ਚਿੱਟਾ ਸੂਟ ਪਾਇਆ ਸੀ ਅੱਜ ਤੂੰ ਤਾਂ।
ਚਿੱਟਾ ਹੀ ਪਾ ਲਿਆ ਸੀ ਮੈਂ, ਕਿਹੜਾ ਵੀ ਖਫਨ ਪਾ ਲਿਆ ਸੀ।
ਹੂੰ
ਕਫਨ ਇੱਕ ਦਿਨ ਪਾਉਣਾ ਹੀ ਪਾਉਣਾ।
ਆਹੋ, ਤੇ ਜਿੰਦੀ ਜਾਣੇ ਤਾਂ ਨਾ ਨਾ ਪਵਾਵਣ, ਮੈਂ ਕਿਹੜਾ ਮਗਰੂ ਵੇਖਣਾ, ਭਾਵੇਂ ਨਾ ਪਾਵਣ।
ਹੂੰ
ਹਾਂ
ਜਦੋਂ ਖੱਫਣ ਪਾਉਣਾ ਪਿਆ ਨਾ, ਆ ਨਹੀਂ ਲੱਗਣੀਆਂ ਨਾ ਜੇਬੀਆਂ ਲੱਗਣੀਆਂ ਤੇ ਨਾ ਕੁਛ ਲੱਗਣਾ,
ਨਹੀਂ ਨਹੀਂ, ਚੰਗੀ ਗੱਲ ਹੈ। ਹਾਂਜੀ,
ਹਾਂ,
ਅਲਫੀ ਪੈਣੀ ਆ ਜੇਬੀ ਤੋਂ ਬਗੈਰ ਹੀ।
ਉਹ ਵੀ ਮੁਕੱਦਰਾਂ ਨਾਲ,
ਬਾਬਾ, ਉਹਨਾਂ ਦੀ ਗੱਲ ਤੇ ਮੈਂ ਗੱਲ ਕਰਦਾ
ਉਹ ਵੀ
ਉਹ ਵੀ ਮੁਕੱਦਰਾਂ ਨਾਲ,
ਪਿਆ,
ਆਹੋ
ਲਓ ਜੀ, ਵੱਡਿਆਂ ਦੀ ਮਹਿਫਲਾਂ ਲੱਗ ਗਈਆਂ ਤੇ ਸਾਰੇ ਬੈਠੇ ਆ ਜੁੜ ਕੇ ਤੇ ਚਵਾਈ ਦਾ
ਮੁੰਡਿਆਂ ਦੀ ਗੱਲ ਤੇ ਮੈਂ ਗੱਲ ਕਰਦਾ ਪਿਆ, ਤੁਹਾਡੇ ਨਾਲ ਨਹੀਂ ਮੈਂ ਗੱਲ ਕਰ ਸਕਦਾ।
ਉਹ ਵੀ ਬਾਜੀ ਮੁਕੱਦਰਾਂ ਦੀ ਗੱਲ।
ਟਾਈਮ ਵੀ ਹੋ ਚੱਲਾ।
ਮੁੰਡੇ ਮੇਰੇ ਨਾਲ ਕਰਦੇ ਨੇ ਟਿਚਕਰਾਂ ਤੇ ਲਾਡੀਆਂ।
ਇੱਥੇ ਆ ਗਏ। ਆਹ ਮੁੰਡਾ ਆਂਡਿਆਂ ਵਾਲਾ ਵੀ ਹੈਗਾ ਜੀ ਵਿੱਚ।
ਆਹ ਮੁੰਡਾ ਸਾਡਾ ਆਂਡੇ ਲਾਉਂਦਾ ਹੈ।
ਆਂਡੇ ਲਾਉਣਾ
ਹੂੰ
ਨਹੀਂ,
ਤੂੰ ਲਾਉਣਾ ਕਿ ਤੇਰੀ ਮੁਰਗੀ ਲਾਉਂਦੀ?
ਮੁਰਗੀ ਲਾਉਂਦੀ ਹੈ।
ਮੁਰਗੀ ਲਾਉਂਦੀ ਹੈ।
ਅੱਛਾ, ਕਿੰਨੇ ਆਂਡੇ ਲਾਉਂਦੀ ਉਹ?
ਤਿੰਨ ਚਾਰ।
ਇੱਕ ਮੁਰਗੀ ਤਿੰਨ ਚਾਰ ਆਂਡੇ ਲਾਉਂਦੀ?
ਇਹ ਉਹ ਮੈਂ ਆਂਡੇ ਵੇਚਦਾ ਹੁੰਦਾ ਕਿ ਖਾਈ ਲੈਣਾ?
ਹਾਂ,
ਬਾਬਾ ਆਂਡਾ ਵੇਚਦਾ ਮੁੰਡਾ।
ਅੱਛਾ
ਆਹੋ
ਲੈ ਜਾਣਾ ਹੀ ਬਾਬਾ?
ਸਾਢੇ ਪੰਜ ਸੌ ਦਾ ਇੱਕ,
ਨਹੀਂ ਜੀ,
ਹਾਂਜੀ, ਉਹ ਚਾਰ ਹਜ਼ਾਰ ਦਾ ਆਂਡਾ ਭਾਈ ਦਿੰਦੇ ਨੇ ਬੱਚੇ।
ਅੱਛਾ, ਚਾਰ ਹਜ਼ਾਰ ਦਾ ਆਂਡਾ
ਹਾਂਜੀ,
ਸਸਤਾ ਹੀ ਦਿੰਦੇ ਨੇ।
ਸਸਤਾ ਹੀ।
ਸਸਤਾ ਹੀ ਆਂਡਾ ਦਿੰਦੇ ਨੇ ਸਾਰਿਆਂ ਨੂੰ, ਸਾਰਿਆਂ ਦੀ ਪਹੁੰਚ ਦੇ ਵਿੱਚ।
ਵੰਡਦੇ ਹੀ ਪਏ ਨੇ, ਘਰ ਨੂੰ ਕੰਡ ਕਰਕੇ ਲੱਗੇ ਹੋਏ ਨੇ।
ਓਏ ਹੋਏ, ਘਰ ਨੂੰ ਕੰਡ ਕਰਦੇ ਨੇ ਤੇ ਆਂਡਾ ਵੇਚ ਦਿੰਦੇ।
ਮਿਹਨਤ ਨਹੀਂ ਕਰਨੀ।
ਹਾਂ।
ਜਿੰਨਾ ਬਾਬਾ ਜੀ ਇਹਨਾਂ ਵੈਲ ਕੱਢਿਆ ਨਾ ਆ ਖੁੱਡੇ ਦੇ ਵਿੱਚ, ਇਹਨਾਂ
ਆਹੋ
ਮੁਰਗੀ ਨਾਲੋਂ ਬਹੁਤਾ ਇਹਨਾਂ ਸੇਵਾ ਮੱਲਿਆ ਹੈ।
ਇਹ ਬੰਦਿਆਂ ਦੀ ਡਿਊਟੀ ਸੇਵਾ ਮੱਲਿਆ। ਹਾਂਜੀ, ਅੰਦਰ।
ਇਹ ਸੇਵਾ ਮੱਲੀ ਰੱਖਦੇ
ਹਾਂਜੀ
ਆਹੋ, ਆਂਡੇ ਲੱਭਦੇ ਆ ਨਾ
ਦੋਵੇਂ
ਸਵੇਰੇ ਛੇ ਨਹੀਂ ਵੱਜਦੇ
ਤੇ ਜਿਹੜੇ
ਤੇ ਵਿੱਚ।
ਵਿੱਚ ਖੁੱਡੇ ਚ, ਸਾਢੇ ਕੁ ਪੰਜ ਵਜੇ ਨਾ।
ਯਾਰ, ਸੁਬਾਹ ਚਾਚਾ ਅਸੀਂ ਡੰਗਰ ਚੋਨੇ ਆ ਨਾ, ਤੇ ਇਹ ਜਨਾਬ ਖੁੱਡੇ 'ਚ ਵੜੇ ਹੁੰਦੇ ਨੇ ਆਂਡਾ ਲੈਣ।
ਤੇ ਜਿਹੜੀ ਨਾ ਦੇਵੇ ਉਹਨੂੰ ਫੜ ਲੈਂਦੇ ਨੇ, ਵੇਂਹਦੇ ਨੇ ਵੀ ਆਂਡਾ ਤੇ ਦਿੱਤਾ ਕਿਉਂ ਨਹੀਂ।
ਉਹ ਮੁਰਗੀ ਨੂੰ ਪੂਰਾ ਚੈੱਕ ਕਰਦੇ ਨੇ। ਉਹ ਇੱਕ ਮੁੰਡਾ ਰਹਿੰਦਾ ਛੋਟਾ ਭਰਾ, ਇਹ ਤੋਂ ਵੱਡਾ ਜਿਹੜਾ, ਉਹ ਆਂਦਾ ਮੈਂ ਮੁੱਕੀ ਮਾਰ ਕੇ ਆਂਡਾ ਕੱਢ ਲੈਣਾ।
ਆਹੋ ਲੈ ਆਹ
ਆਹ ਬੈਠਾ ਟਰੈਕਟਰ ਤੇ ਆਹ ਬੰਦਾ, ਆਹ ਭੱਜਿਆ ਜਾਂਦਾ ਹੁਣ।
ਵਾਹ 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 ਵਾਹ, ਦੇ ਨਹੀਂ ਤੇ ਮੈਂ ਮੁੱਕੀ।
ਭੱਜ ਗਿਆ।
ਆਹ ਵੇਖ ਲੈ, ਇਹ ਆਹ ਵੇਖ ਲੈ, ਮੌਜੂਦ ਚਾਹ ਲਿਆਇਆ ਕਿ ਨਹੀਂ?
ਇਹ ਬੰਦਾ ਮੁੱਕੀ ਮਾਰ ਕੇ ਜਨਾਬ ਆਂਡਾ ਕੱਢ ਲੈਂਦਾ ਮੁਰਗੀ ਦਾ। ਲਓ ਜੀ, ਇੱਧਰ ਵੇਖੋ, ਰਿਕਵਰੀ ਚ ਕਰ ਲਿਆ।
ਆ ਵੇਖ ਲਾ,
ਵੇਖ
ਮੁਰਗੀ ਨੇ ਅੰਡਾ ਲਾਇਆ ਹੈ।
ਆਂਡਾ ਲਾਇਆ ਮੁਰਗੀ ਨੇ।
ਠੀਕ ਹੈ,
ਮੁਰਗੀ ਨੇ ਅੰਡਾ ਲਾਇਆ
ਇਹ ਤਾਂ ਬੜਾ ਛੋਟਾ ਜਿਹਾ ਹੈ।
ਠੀਕ ਹੈ ਜੀ।
ਦੇਸੀ।
ਕਿੰਨੇ ਆਂਡੇ ਦਿੰਦੀਆਂ ਮੁਰਗੀਆਂ?
ਭਾਈ, ਉੱਥੋਂ ਭਜੋ ਤਾਂ ਮੋੜੀਏ ਡੰਗਰ ਅਸਾਂ ਲੈ ਲੈ ਚੋ।
ਲਓ ਜੀ, ਡੰਗਰ ਡੁੰਗਰ ਲੈ ਆਣਾ ਚੋ ਤੇ ਹੁਣ ਵਾਰੀ ਵਾਰੀ ਆ ਗਈ ਕਮਾਂਦ ਕੁਤਰਨ ਦੇ ਆ।
ਆ ਸਾਡਾ ਮਹਿਮਾਨ ਆ ਗਿਆ ਹੈ, ਇਹਨੂੰ ਅਸਾਂ ਟੋਕਿਆਂ ਤੇ ਲਾ ਲਿਆ ਹੈ। ਇਸ ਦੀ ਸਵੇਰੇ ਜਾਣਾ ਹੈ ਪਿੱਛਾਂ ਜ਼ਿਲ੍ਹਾ ਉਕਾੜਾ,
ਉਹ ਕਾੜੇ
ਜ਼ਿਲ੍ਹਾ ਉਕਾੜਾ।
ਜ਼ਿਲ੍ਹਾ ਉਕਾੜਾ, ਪਿੰਡ ਝੱਖੜ ਚੌਂਕ।
ਪੈਂਤੀ ਜਿਹੜੀ ਆ। ਤੇ ਰਹਿੰਦਾ ਕਿੱਥੇ ਭਲਾ?
ਹੈਂ ਰਹਿੰਦਾ ਹੀ
ਇੱਥੇ ਕਿੱਥੇ ਰਹਿੰਦਾ?
ਯਾਰ ਚਾਚਾ, ਆਪਾਂ ਨੂੰ ਬੰਦੇ ਬੜੇ ਵੇਂਦੇ ਨੇ, ਤੈਨੂੰ ਬੜਾ ਲੋਕ ਪਸੰਦ ਕਰਨ ਲੱਗ ਪਏ ਨੇ ਵਲੋਗਾਂ 'ਚ।
ਰਹਿੰਦਾ। ਮੈਨੂੰ ਉਹ ਮੈਨੂੰ ਬੜੇ ਬੜੇ ਪਸੰਦ ਕਰਦੇ ਨੇ।
ਹਾਂਜੀ, ਨਹੀਂ ਦੋਧੀ ਦਾ ਮੁੰਡਾ ਕਹਿੰਦਾ ਮਸੱਲੀ ਆ ਗਿਆ।
ਹੁਣ ਆਈ ਹੁਣ ਥੱਲੇ। ਯਾਰ ਮੈਂ ਹਾਂ ਮਸਲੇ ਸੱਜਣ ਕੌਣ।
ਯਾਰ ਬਲਾਲ, ਆਹ ਬੰਦਾ ਤੇਰਾ ਨਾ ਹੁਣ ਬੇਲੀ ਬਣ ਗਿਆ, ਠੀਕ ਹੈ ਨਾ?
ਅੱਗੇ ਮੈਂ ਦੁਸ਼ਮਣ ਆ।
ਸਪੈਸ਼ਲ ਨਹੀਂ, ਹੁਣ ਤੇਰਾ ਪੱਕਾ ਬੇਲੀ ਹੋ ਗਿਆ।
ਅਗਾ ਨਾ ਕਰੋ।
ਇਹਦੇ ਭਰਾ ਵਲੋਗ ਨਾ ਧਿਆਨ ਨਾਲ ਵੇਖਿਆ ਕਰ ਹੁਣ।
ਆਮੀਨ ਜੀ।
ਹਾਂਜੀ ਹਾਂਜੀ
ਨਹੀਂ, ਇਹਨੂੰ ਵੱਖਰੇ ਚੈਨਲ ਬਣਾ ਕੇ ਦੇਣਾ।
ਸਾਡਾ ਚੈਨਲ ਟੋਕਿਆਂ ਵਾਲੀ ਬਣਾ ਦਿਓ।
ਕਿਉਂ ਨਹੀਂ ਚਾਚਾ, ਬਣਾ ਦਿਆਂਗੇ ਯਾਰ। ਇਹ ਵੀਡੀਓ ਸਪੈਸ਼ਲ ਜਿਹੜੀ ਨਾ ਬਲਾਲ ਵਾਸਤੇ, ਸਾਡੇ ਦੋਧੀ ਦਾ ਮੁੰਡਾ ਜਿਹੜਾ।
ਉਹ ਲੈ ਲੈ, ਕਿਵੇਂ ਡਰ ਡਰ ਕੇ ਰੇਤੀ ਲਾਉਣ ਡਿਆ। ਐ ਡਰ ਡਰ ਕੇ ਰੇਤੀ ਲਾਉਣ ਡਿਆ ਆਵੇ।
ਲਓ ਜੀ, ਆ ਗਏ ਆ ਪੱਠਿਆਂ ਨੂੰ ਤੇ ਵੱਢਦੇ ਹੁਣ ਪੱਠੇ। ਬਾਕੀ ਬੰਦੇ ਚਲੇ ਗਏ ਨੇ ਜਵੀ ਲੈਣ, ਜਵੀ ਲੈਣ ਗਏ ਨੇ ਤੇ ਆਪਾਂ ਹੁਣ ਵੱਢਦੇ ਆ ਪੱਠੇ। ਉਨੀ ਚਿਰ ਆ ਜਾਂਦੇ, ਫਿਰ ਸ਼ੁਗਲ ਮੇਲਾ ਵੀ ਲਾਉਂਦੇ ਆ ਅੱਜ। ਲਓ ਜੀ, ਪੱਠੇ ਵੱਢਣ ਆਏ ਆ ਤੇ ਬੰਦੇ ਟਿਕਟੋਕਰ ਵੀ ਇੱਥੇ ਪਹੁੰਚ ਆਏ ਸਾਡੇ ਕੋਲ।
ਬਹਿ ਜਾ, ਬਹਿ ਜਾ,
ਆਏ ਆਈ ਜੋ ਬਾਤ ਹੈ।
ਇਹ ਪਤਾ ਨਹੀਂ ਕਾਹਦੀ ਟਿਕਟੋਕ ਬਣਾਉਂਦੇ ਆ, ਬੈਠੇ ਭੁੰਜੇ ਭੁੰਜੇ ਬਹਿ ਕੇ ਟਿਕਟੋਕ ਬਣਾਉਂਦੇ ਨੇ ਯਾਰ।
ਉਹ ਨਾਲ ਉਹ ਵੀ ਲਾਣਾ ਈ।
ਕੰਮ ਕਾਰ ਇਹਨਾਂ ਕਰਨਾ ਕੋਈ ਨਹੀਂ, ਸਿਰਫ ਆਰੇ ਲਾਉਣਾ ਬੰਦਿਆਂ ਨੂੰ।
ਮੇਰੇ ਲਈ ਵੇਖ।
ਲਓ ਜੀ, ਸ਼ੂਟਿੰਗ ਹੋਣ ਦੀ ਹੈ।
ਉਹ ਤੁਹਾਡਾ ਭਲਾ ਹੋ ਜਾਵੇ।
ਲਓ ਜੀ, ਆਹ ਵੇਖੋ ਜੀ, ਟਿਕਟੋਕ ਬਣਾਈ ਇਹਨਾਂ। ਚਾਚਾ ਟਪੂਸੀਆਂ ਮਾਰਦਾ ਫਿਰਦਾ, ਕਦੀ ਐ ਨੂੰ ਤੇ ਕਦੀ ਉਹ ਨੂੰ। ਚਾਚਾ, ਤੇਰੇ ਵਾਲੇ ਵੀ ਕੋਈ ਕੰਮ ਨਹੀਂ ਹੈ। ਆ ਸਾਨੂੰ ਦੋਵਾਂ ਬੰਦਿਆਂ ਨੂੰ ਤੁਸੀਂ ਫਾਹੇ ਲਾਇਆ, ਸਾਨੂੰ ਦੋਵਾਂ ਬੰਦਿਆਂ ਨੂੰ ਨਾ ਫਾਹੇ ਲਾਇਆ ਤਾਂ ਆਪ ਜਨਾਬ ਟਿਕਟੋਕ ਲਾਓ ਬਣਾਉਂਦੇ ਨੇ ਇੱਥੇ।
ਇਹ ਤਾਂ ਹਣ ਵਿਹਲੇ।
ਲਓ ਜੀ, ਪੱਠੇ ਪੁੱਠੇ ਵੱਢ ਕੇ ਹੋ ਗਏ ਵਿਹਲੇ, ਸ਼ਾਮਾਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।